ਹਾਂਜੀ ਭੈਣ ਜੀ, ਤੁਹਾਡੇ ਸੱਟਾਂ ਲੱਗੀਆਂ, ਕਿਸ ਤਰ੍ਹਾਂ ਲੱਗੀਆਂ?
ਮੇਰਾ ਭਰਾ ਪਰਾਲੀ ਚੱਕਦਾ ਸੀਗਾ।
ਅੱਛਾ ਜੀ।
ਕਿਸੇ ਦੇ ਖੇਤ ਦੇ ਵਿੱਚ ਦੋ ਕਹੀ ਹਜੇ ਭਰੀਆਂ ਰੱਖੀਆਂ ਸੀ, ਬਾਹਰ ਆ ਉਹ ਜਿਨ੍ਹਾਂ ਦੇ ਖੇਤ ਦੇ ਵਿੱਚ ਰੱਖਦਾ ਸੀ।
ਅੱਛਾ ਜੀ। ਅੱਛਾ ਜੀ।
ਉਹਦਾ ਹੀ ਭਰਾ ਲੜਦਾ ਸੀ ਤੇ ਮੇਰੇ ਭਰਾ ਨੂੰ ਬਹੁਤ ਮਾਰਨ ਨੱਠਦਾ ਸੀਗਾ।
ਅੱਛਾ ਜੀ।
ਪਤਾ ਨਹੀਂ ਮੇਰੇ ਸਿਰ 'ਚ ਫਿਰ ਕੀ ਮਾਰਿਆ, ਕੋਈ ਤਿੱਖੀ ਚੀਜ਼ ਹੀ ਮਾਰੀ ਹੈ।
ਤੁਹਾਡੇ?
ਹਾਂਜੀ।
ਕੌਣ, ਤੁਹਾਨੂੰ ਪਤਾ ਵੀ ਕੌਣ ਸੀ?
ਮਾਰਿਆ ਉਹਨੇ ਮੇਰੇ ਭਰਾ ਦੇ ਸੀਗਾ, ਲੱਗ ਗਿਆ ਮੇਰੇ।
ਅੱਛਾ ਜੀ। ਕੌਣ ਸੀਗਾ, ਤੁਹਾਨੂੰ ਪਤਾ ਜੀ?
ਹਾਂਜੀ, ਸਾਡਾ ਚਾਚਾ ਹੀ ਲੱਗਦਾ ਆ।
ਕੌਣ ਸੀ? ਚਾਚਾ ਲੱਗਦਾ?
ਸਰਬਜੀਤ ਨਾਂ ਆ ਉਹਦਾ।
ਅੱਛਾ ਜੀ, ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮੇਰਾ ਪਿੰਡ ਮਾਲਾ ਬਲਟੋਈਆਂ, ਮੈਂ ਪੇਕੀ ਆਈ ਸੀ ਜਗਪਾਲਪੁਰ।
ਅੱਛਾ।
ਹਾਂਜੀ, ਭਰਾ ਦੇ।
ਭਰਾ ਦੇ ਸੀ, ਤੁਸੀਂ ਖੇਤਾਂ ਸੀਗੇ?
ਹਾਂਜੀ, ਮੈਂ ਉਹ ਭਰਾ ਮੇਰਾ ਚੱਕਦਾ ਸੀਗਾ ਤਾਂ ਮੈਂ ਉਹਨੂੰ ਕਹਿੰਦੀ ਸੀ ਤੂੰ ਨਹੀਂ, ਉਹ ਬੋਲਦਾ ਤੂੰ ਨਾ ਰਹਿਣ ਦੇ। ਤੇ ਉਹ ਪਹਿਲਾਂ ਕਹੀ ਮਾਰਨ ਆਇਆ ਉਹਦੇ।
ਅੱਛਾ।
ਤੇ ਫੇਰ ਪਤਾ ਨਹੀਂ ਕੀ ਲਿਆ ਕੇ ਮਾਰਿਆ ਮੇਰੇ ਸਿਰ 'ਚ।
ਅੱਛਾ, ਤੇ ਪੁਲਿਸ ਆਈ ਮੌਕੇ ਤੇ? ਹੁਣ ਤੁਸੀਂ ਦਰਖਾਸਤ ਦਿੱਤੀ ਜਾਂ ਨਹੀਂ ਆਈ ਪੁਲਿਸ?
ਹਜੇ ਨਹੀਂ ਆਈ।
ਅਜੇ ਕੋਈ ਕਾਰਵਾਈ ਨਹੀਂ ਹੈ ਨਾ? ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਹੀ ਇਨਸਾਫ ਹੀ ਦਿੱਤਾ ਜਾਵੇ। ਇਨਸਾਫ ਦਿੱਤਾ ਜਾਵੇ ਉਹਨੂੰ। ਉਹ ਇੰਨਾ ਜ਼ਿਆਦਾ ਸਤਾਉਂਦਾ ਆ ਸਾਰਿਆਂ ਨੂੰ, ਇੰਨਾ ਜ਼ਿਆਦਾ ਸਤਾਉਂਦਾ। ਪਹਿਲਾਂ ਵੀ ਉਹਨੇ ਮੇਰੇ ਭਰਾ ਦੇ ਉੱਤੇ ਪਰਚਾ ਦਿੱਤਾ ਸੀ, ਵੱਡੇ ਦੇ ਉੱਤੇ।
ਕੀ ਨਾਂ ਕੀ ਤੁਹਾਡਾ?
ਮੇਰਾ ਨਾਂ ਕਮਲਜੀਤ।
ਕਮਲਜੀਤ?
ਹਾਂਜੀ।
ਅੱਛਾ, ਰਹਿਣ ਵਾਲੇ ਤੁਸੀਂ ਜਗਪਾਲਪੁਰ ਦੇ ਨਹੀਂ ਹੈਗੇ ਨਾ?
ਨਹੀਂ, ਮੈਂ ਮਾਲਾ ਬਲਟੋਈਆਂ ਦੀ ਆ, ਮੇਰੇ ਪੇਕੇ ਆ ਇੱਥੇ।
ਠੀਕ ਆ, ਤੇ ਚਲੋ ਠੀਕ ਆ ਜੀ।
ਹਾਂਜੀ।
ਹਾਂਜੀ ਭਾਜੀ, ਕੀ
ਮੈਂ ਪਰਾਲੀ ਦੀ ਭਰੀ ਲੈ ਕੇ ਜਾਂਦਾ ਸੀ।
ਹਾਂਜੀ।
ਉਹ ਬੰਦਾ, ਉਹਦਾ ਕੋਈ ਲੈਣ ਨਹੀਂ ਦੇਣ ਨਹੀਂ, ਆਣ ਕੇ ਰੌਲੀ ਪਾਉਣ ਲੱਗ ਪਿਆ।
ਠੀਕ ਆ।
ਸਿਸਟਰ ਮੇਰੀ ਮੈਨੂੰ ਕਹਿੰਦੀ ਵੀ ਪਰੇ ਹਟ ਜਾ। ਉਹਨੂੰ ਉੱਧਰੋਂ ਕੋਈ ਮੰਨ ਲਾ ਆਇਆ, ਚੀਜ਼ ਮਾਰੀ ਏਦਾਂ, ਸਿਸਟਰ ਮੇਰੀ ਦੇ ਆਣ ਕੇ ਲੱਗੀ। ਇਹ ਨਹੀਂ ਮੈਨੂੰ ਪਤਾ ਕੀ ਮਾਰਿਆ ਕੀ ਨਹੀਂ ਮਾਰਿਆ, ਤਿੱਖੀ ਚੀਜ਼, ਉਹਨਾਂ ਦਾ ਸਿਰ ਪੱਟ ਆਇਆ। ਮੈਨੂੰ ਤਾਂ ਇਹੀ ਟੈਨਸ਼ਨ 'ਚ ਆ ਮੈਂ ਬਸ।
ਕੀ ਨਾਂ ਤੁਹਾਡਾ?
ਹਰਵਿੰਦਰ ਸਿੰਘ ਜੀ।
ਕਿੱਥੋਂ ਆਏ ਤੁਸੀਂ?
ਜਗਪਾਲਪੁਰ ਤੋਂ।
ਤੁਹਾਡੇ ਜਿਹੜਾ ਉਹ ਜਿਹਨੇ ਮਾਰਿਆ, ਉਹ ਕੀ ਲੱਗਦਾ ਤੁਹਾਡਾ?
ਸਾਡੇ ਗੁਆਂਢੀ ਹੈ ਜੀ।
ਤੁਹਾਡੇ ਗੁਆਂਢੀ ਆ?
ਹਾਂਜੀ।
ਤੇ ਕੀ ਕਾਰਵਾਈ ਕੀਤੀ ਤੁਸੀਂ?
ਕਾਰਵਾਈ ਇਨਸਾਫ ਦੀ ਮੰਗ ਕਰਦੇ ਹਾਂ ਬਸ ਅਸੀਂ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ।
ਅੱਜ ਤੁਹਾਡੇ ਕੋਲ ਜਗਪਾਲਪੁਰ ਤੋਂ ਕੇਸ ਆਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
4:30 ਵਜੇ ਸਾਡੇ ਤੋਂ ਇੱਕ ਪੇਸ਼ੈਂਟ ਆਏ ਨੇ, ਕਮਲਜੀਤ ਕੌਰ, 47 ਸਾਲ ਦੇ ਨੇ, ਜਗਪਾਲਪੁਰ ਤੋਂ। ਅਸੌਲਟ ਦਾ ਕੇਸ ਹੈ ਤੇ ਪੇਸ਼ੈਂਟ ਦੇ ਸਿਰ ਤੇ ਸੱਟ ਲੱਗੀ ਹੈ। ਪੇਸ਼ੈਂਟ ਦਾ ਪਰਚਾ ਕੱਟ ਕੇ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਤੇ ਪੇਸ਼ੈਂਟ ਨੂੰ ਐਡਮਿਟ ਕਰ ਲਿਆ ਗਿਆ।
ਕੋਈ ਸੱਟਾਂ ਜ਼ਿਆਦਾ ਤਾਂ ਨਹੀਂ ਹੈ?
ਨਹੀਂ।
ਤੇ ਲੜਾਈ ਦਾ ਕੀ ਦੱਸਿਆ, ਦੋਨਾਂ ਧਿਰਾਂ ਲੜਾਈ ਹੋਈ ਜਾਂ ਵੈਸੇ ਹੀ?
ਲੜਾਈ ਦਾ ਕੇਸ।
ਦੋਨਾਂ ਲੜਾਈ ਦਾ ਕੇਸ ਹੈ। ਠੀਕ ਹੈ ਜੀ, ਧੰਨਵਾਦ ਜੀ।